ਸਭ ਤੋਂ ਪਹਿਲਾਂ ਮੇਰੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਨਾ ਜੀ। ਮੈਂ ਤੁਹਾਡਾ ਆਪਣਾ SUKHPAL SINGH KHAIRA। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਔਰ ਜੋ ਵੀ ਤੁਸੀਂ ਆਪਣੇ ਪਰਿਵਾਰ ਵਾਸਤੇ ਅਰਦਾਸ ਕੀਤੀ ਆ ਇਸ ਅ, ਨਵੇਂ ਦੋ ਹਜ਼ਾਰ ਪੱਚੀ ਵਾਸਤੇ, ਆਪਣੇ ਬੱਚਿਆਂ ਲਈ, ਆਪਣੇ ਭਵਿੱਖ ਲਈ, ਆਪਣੇ ਵਪਾਰ ਲਈ, ਆਪਣੀ ਖੇਤੀ ਵਾਸਤੇ ਜਾਂ ਆਪਣੀ ਬਿਹਤਰੀ ਵਾਸਤੇ ਜਾਂ ਵਿਦੇਸ਼ਾਂ 'ਚ ਜਾਣ ਵਾਸਤੇ ਜੋ ਤੁਸੀਂ ਸੋਚਿਆ ਵਾ, ਪਰਮਾਤਮਾ ਵਾਹਿਗੁਰੂ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਨ ਔਰ ਇਹ ਜਿਹੜਾ ਸਾਲ ਦੋ ਹਜ਼ਾਰ ਪੱਚੀ ਆ ਰਿਹਾ ਵਾ, ਇਹ ਤੁਹਾਡੇ ਵਾਸਤੇ ਖੁਸ਼ੀਆਂ ਖੇੜਿਆਂ ਵਾਲਾ, ਪਰਸਪਰ ਪਿਆਰ ਵਾਲਾ, ਇਤਫਾਕ ਵਾਲਾ ਔਰ ਇੱਕ ਉਸਾਰੂ ਸਾਲ ਸਾਬਤ ਹੋਵੇ। ਤੋ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਵਾਂ ਜੋ ਤੁਸੀਂ ਮੇਰਾ ਮਾਣ ਸਤਿਕਾਰ ਕਰਦੇ ਹੋ। ਮੇਰੇ ਹਲਕਾ ਭੁਲੱਥ ਸਮੇਤ ਸਾਰੇ ਪੰਜਾਬ, ਸਾਰੇ ਵਿਸ਼ਵ 'ਚ ਬੈਠੇ ਪੰਜਾਬੀ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਤੋ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਬਾਦ ਪੇਸ਼ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।